ਰੌਲਾ ਪਿੰਡ ਵਾਲਿਆਂ ਨੇ ਪਾਇਆ, ਪਾਣੀ ਲੈ ਗਿਆ ਬੇੜੇ ਨੂੰ ਨਗਾਲ ਕੇ। ਮੈਂ ਲੜ ਫੜਿਆ
ਤੇਰਾ ਜੀ ਘਾਟਾਂ ਦਾ ਵਾਸੀ ਜਾਣ ਕੇ।
ਜੇ ਮੈਂ ਲੜ ਫੜਿਆ ਤੇਰਾ ਜੀ ਘਾਟਾਂ ਦਾ
ਵਾਸੀ ਜਾਣ
ਕੇ। ਜੇ ਮੈਂ ਲੜ ਫੜਿਆ ਤੇਰਾ ਜੀ ਘਾਟਾਂ
ਦਾ ਵਾਸੀ ਜਾਣ
ਕੇ। ਮਾਈ ਗੁਰੂਆਂ ਤੋਂ ਬੇਮੁਖ ਹੋਈ, ਤਾਈਓ ਘਰੋਂ ਸੀ ਬੇਘਰ ਹੋਈ। ਉਹਦਾ ਹਮਦਰਦੀ ਨਾ ਕੋਈ, ਉਹਨੂੰ ਕਿਤੇ ਨਾ ਮਿਲਦੀ ਢੋਈ। ਬਾਰਾਂ ਸਾਲ ਬਾਅਦ ਦਰਸ਼ਨ ਦੇ ਗਿਆ ਵਿੱਚ ਸੁਪਨੇ ਦੇ ਆਣ ਕੇ। ਮੈਂ ਲੜ
ਫੜਿਆ ਤੇਰਾ ਜੀ ਘਾਟਾਂ ਦਾ ਵਾਸੀ
ਜਾਣ ਕੇ। ਜੇ ਮੈਂ ਲੜ ਫੜਿਆ ਤੇਰਾ ਜੀ ਘਾਟਾਂ ਦਾ ਜਾਣ ਕੇ।
ਵਾਸੀ
ਜੇ ਮੈਂ ਲੜ ਫੜਿਆ ਤੇਰਾ
ਜੀ ਘਾਟਾਂ ਦਾ ਵਾਸੀ
ਜਾਣ ਕੇ। ਪੀਰਾ ਦਰ ਤੇਰੇ ਤੇ ਆਵਾਂ, ਚਰਨੀ ਲੱਗ ਭੁੱਲਾਂ ਬਖਸ਼ਾਵਾਂ ਤੇਰਾ, ਜਾਂ ਸੰਗਤਾਂ ਵਿੱਚ ਗਾਵਾਂ, ਬਖਸ਼ ਲੈ ਆਪਦੀ ਦਾਸੀ ਜਾਣ ਕੇ। ਮੈਂ ਲੜ ਫੜਿਆ ਤੇਰਾ ਜੀ ਘਾਟਾਂ ਦਾ
ਵਾਸੀ ਜਾਣ ਕੇ।
ਜੇ ਮੈਂ ਲੜ ਫੜਿਆ ਤੇਰਾ ਜੀ ਘਾਟਾਂ ਦਾ ਜਾਣ ਕੇ।
ਵਾਸੀ
ਜੇ ਮੈਂ ਲੜ ਫੜਿਆ
ਤੇਰਾ ਜੀ ਘਾਟਾਂ ਦਾ ਵਾਸੀ
ਜਾਣ ਕੇ। ਪੀਰ ਵਿੱਚ ਖੁਸ਼ੀਆਂ ਦੇ ਆਇਆ, ਨਾਰਾ ਹੱਕ ਸੱਚ ਦਾ ਲਾਇਆ।